ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਰਵੀਰ ਸਿੰਘ ਅੱਜ ਦੇ ਪ੍ਰੋਗਰਾਮ 'ਚ ਆਪ ਸਭ ਦਰਸ਼ਕਾਂ ਦਾ ਸਵਾਗਤ ਕਰਦਾ। ਵਿਊਅਰਸ, ਬੀਤੀ ਕੱਲ ਇੱਕ ਨਵੰਬਰ ਨੂੰ ਪੰਜਾਬ ਸਰਕਾਰ ਵੱਲੋਂ ਪੰਜਾਬੀ ਸੂਬਾ ਬਣਨ ਦੀ ਪੰਜਾਹਵੀਂ ਵਰ੍ਹੇਗੰਢ ਦੇ ਜਸ਼ਨ ਅੰਮ੍ਰਿਤਸਰ ਅੰਮ੍ਰਿਤਸਰ ਸ਼ਹਿਰ ਵਿਖੇ ਬੜੀ ਧੂਮ-ਧਾਮ ਨਾਲ ਮਨਾਏ ਗਏ। ਪੰਜਾਬ ਦੇ ਮੁੱਖ ਮੰਤਰੀ ਵੱਲੋਂ ਅਰੁਣ ਜੇਤਲੀ ਅਤੇ ਅਮਿਤ ਸ਼ਾਹ ਦੀ ਹਾਜ਼ਰੀ ਵਿੱਚ ਪੰਜਾਬ ਦੇ ਪਾਣੀਆਂ ਦੀ ਗੱਲ ਵੀ ਕੀਤੀ ਗਈ। ਉਧਰ ਦੂਜੇ ਪਾਸੇ ਵਿਰੋਧੀ ਧਿਰਾਂ ਵੱਲੋਂ ਇਨ੍ਹਾਂ ਜਸ਼ਨਾਂ ਤੇ ਸਵਾਲੀਆ ਨਿਸ਼ਾਨ ਲਾਇਆ ਗਿਆ। ਦੇਖਣ ਵਾਲੀ ਗੱਲ ਇਹ ਰਹੀ ਕਿ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਦੀ ਗੱਲ ਕਰਨ ਤੋਂ ਸੱਤਾਧਾਰੀ ਅਕਾਲੀ ਦਲ ਬਾਦਲ ਨੇ ਟਾਲਾ ਵੱਟੀ ਰੱਖਿਆ। ਜਿੱਥੇ ਇੱਕ ਪਾਸੇ ਕੈਪਟਨ ਅਮਰਿੰਦਰ ਸਿੰਘ ਵੱਲੋਂ ਪੰਜਾਬੀ ਸੂਬੇ ਦੀ ਹੋਂਦ ਨੂੰ ਪੰਜਾਬ ਦੀ ਦੂਜੀ ਵੰਡ ਨਾਲ ਜੋੜਿਆ ਗਿਆ, ਉੱਥੇ ਪੰਥਕ ਆਗੂਆਂ ਵੱਲੋਂ ਇਨ੍ਹਾਂ ਜਸ਼ਨਾਂ ਦੇ ਵਿਰੋਧ ਵਿੱਚ ਇਸ ਦੌਰਾਨ ਜਿਸ ਦੌਰਾਨ ਪੰਜਾਬ ਅਤੇ ਪੰਜਾਬੀਆਂ ਨਾਲ ਧੱਕੇ ਤੇ ਚਾਨਣਾ ਪਾਉਂਦਿਆਂ ਪੰਜਾਬ ਦੀ ਆਜ਼ਾਦੀ ਦੀ ਗੱਲ ਕੀਤੀ ਗਈ। ਅੱਜ ਦੇ ਸ਼ੋਅ ਵਿੱਚ ਅਸੀਂ ਚੰਡੀਗੜ੍ਹ ਤੋਂ ਸਿੱਖ ਇਤਿਹਾਸਕਾਰ ਡਾਕਟਰ ਗੁਰਦਰਸ਼ਨ ਸਿੰਘ ਢਿੱਲੋਂ ਨਾਲ ਗੱਲਬਾਤ ਕਰਾਂਗੇ ਕਿ ਪੰਜਾਬੀ ਸੂਬੇ ਦੇ ਹੋਂਦ ਵਿੱਚ ਆਉਣ ਤੋਂ ਬਾਅਦ ਇਨ੍ਹਾਂ ਪੰਜਾਹ ਸਾਲਾਂ ਦੇ ਸਮੇਂ ਵਿੱਚ ਸਿੱਖਾਂ ਅਤੇ ਪੰਜਾਬੀਆਂ ਲਈ ਇਹ ਸਮਾਂ ਕਿਸ ਤਰ੍ਹਾਂ ਦਾ ਰਿਹਾ ਹੈ। ਆਓ ਅੱਜ ਦੀ ਵਿਚਾਰ ਚਰਚਾ ਦੀ ਸ਼ੁਰੂਆਤ ਕਰਦੇ ਹਾਂ। ਹਾਂਜੀ ਡਾਕਟਰ ਢਿੱਲੋਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਡਾਕਟਰ ਢਿੱਲੋਂ, ਸਾਰਿਆਂ ਤੋਂ ਪਹਿਲਾਂ ਮੈਂ ਤੁਹਾਡੇ ਕੋਲੋਂ ਤੁਹਾਡੇ ਸ਼ਬਦਾਂ ਦੇ ਵਿੱਚ ਇਹੀ ਜਾਣਨਾ ਚਾਹੂੰਗਾ ਕਿ ਜਿਹੜਾ ਇਹ ਪੰਜਾਹ ਸਾਲਾਂ ਦਾ ਸਮਾਂ ਹੈਗਾ ਪੰਜਾਬ ਦੇ ਪੰਜਾਬੀ ਸੂਬੇ ਦੀ ਹੋਂਦ ਵਿੱਚ ਆਉਣ ਤੋਂ ਬਾਅਦ ਦਾ ਜਿਹੜਾ ਸਮਾਂ, ਉਹ ਪੰਜਾਬੀਆਂ ਲਈ ਅਤੇ ਸਿੱਖਾਂ ਲਈ ਕਿਸ ਤਰ੍ਹਾਂ ਦਾ ਰਿਹਾ, ਤੇ ਉਹਦੇ ਵਿੱਚੋਂ ਹੀ ਇਹ ਸਵਾਲ ਨਿਕਲਦਾ ਕਿ ਇਹ ਜਿਹੜੇ ਜਸ਼ਨ ਮਨਾਏ ਜਾ ਰਹੇ ਨੇ ਇਹ ਕਿੰਨੇ ਕੁ ਜਾਇਜ਼ ਨੇ?
ਹਾਂਜੀ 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 ਬਿਲਕੁਲ। ਦੇਖੋ, ਇਹ ਪੰਜਾਹ ਸਾਲ ਦਾ ਜਿਹੜਾ ਅਰਸਾ, ਇਹ ਬਹੁਤ ਹੀ ਦੁਖਦਾਈ ਅਰਸਾ ਸਿੱਖਾਂ ਲਈ।
ਜੀ
ਮੈਂ ਸਮਝਦਾ ਸਿੱਖਾਂ ਦੇ ਇਤਿਹਾਸ ਦੇ ਵਿੱਚ ਜਿੰਨੇ ਵੱਡੇ ਘੱਲੂਘਾਰੇ ਹੋਏ ਆ, ਉਹਨਾਂ ਵਿੱਚੋਂ ਇੱਕ ਇਹ ਹੈ ਉੱਨੀ ਸੌ ਚੁਰਾਸੀ ਦਾ ਵੱਡਾ ਘੱਲੂਘਾਰਾ। ਸਾਡਾ ਜਿਹੜਾ ਸਿੱਖਾਂ ਦਾ ਸਿੱਖੀ ਦਾ ਦਿਲ ਆ, ਸ੍ਰੀ ਦਰਬਾਰ ਸਾਹਿਬ, ਉਸ ਨੂੰ ਢਾਹ ਢੇਰੀ ਕੀਤਾ ਗਿਆ with full intention, with full strength, with full motivation.
ਜੀ
ਤੋਂ ਉਸ ਦਾ ਪਰਪਸ ਇਹ ਸੀ ਕਿ ਸਿੱਖਾਂ ਨੂੰ ਇੰਨਾ ਡੀਮੋਰਲਾਈਜ਼ ਕਰ ਦਿਓ ਤਾਂ ਕਿ ਅੱਗੇ ਨੂੰ ਉਹ ਕੋਈ ਗੱਲ ਆਪਣੇ ਕਰ ਹੀ ਨਾ ਸਕਣ।
ਜੀ।
ਉਸ ਤੋਂ ਇਲਾਵਾ ਸਾਡੇ ਪਾਣੀਆਂ ਦੀ ਲੁੱਟ ਕੀਤੀ ਗਈ, ਰੀਆਰਗੇਨਾਈਜੇਸ਼ਨ ਜਿਹੜਾ ਐਕਟ ਪਾਸ ਕੀਤਾ ਜਦੋਂ ਪੰਜਾਬੀ ਸੂਬੇ ਦੀ ਕ੍ਰੀਏਸ਼ਨ ਕੀਤੀ ਹੈ, ਅਠੱਤਰ, ਉਨਾਸੀ, ਅੱਸੀ ਤਿੰਨ ਕਲੌਜ਼ਸ ਰੀਆਰਗੇਨਾਈਜੇਸ਼ਨ ਐਕਟ ਦੀਆਂ ਇੰਡਕਟ ਕਰ ਦਿੱਤੀਆਂ, ਜਿਹੜੀਆਂ ਅਲਟਰਾ ਵਾਇਰਸ ਆ। ਇੰਡੀਅਨ ਕਨਸਟੀਟਿਊਸ਼ਨ 'ਚ ਦਰਿਆਵਾਂ ਦੇ ਪਾਣੀ ਸਟੇਟਾਂ ਦੀ ਸੋਵਰੈਂਟੀ ਹੈ ਲੇਕਿਨ ਪੰਜਾਬ ਦੇ ਕੇਸ ਦੇ ਵਿੱਚ ਦਰਿਆਵਾਂ ਦੀ ਡਿਵੈਲਪਮੈਂਟ, ਪੰਜਾਬ ਦੇ ਦਰਿਆ ਦੀ ਡਿਵੈਲਪਮੈਂਟ, ਪੰਜਾਬ ਦੇ ਦਰਿਆ ਦੀ ਡਿਸਟ੍ਰੀਬਿਊਸ਼ਨ ਆਫ ਵਾਟਰ, ਪੰਜਾਬ ਦੇ ਦਰਿਆ ਦੀ ਕੰਟਰੋਲ ਆਫ ਹੈਡਵਰਕਸ, ਇਹ ਤਿੰਨੇ ਚੀਜ਼ਾਂ, ਤਿੰਨੇ ਬੇਸਿਕ ਅਧਿਕਾਰ ਆ, ਉਹ ਸਾਰੇ ਦੇ ਸਾਰੇ ਤਿੰਨੇ ਹੀ ਸੈਂਟਰ ਨੇ ਆਪਣੇ ਹੱਥ ਵਿੱਚ ਲੈ ਲਏ ਆ।
ਜੀ। ਜੀ।
ਪੰਜਾਬੀ ਸੂਬਾ ਇੱਕ ਲੰਗੜਾ ਲੂਲੀ ਸਟੇਟ ਆ, ਨਾ ਤਾਂ ਇਸ ਦੀ ਟੈਰੀਟਰੀ ਕੰਪਲੀਟ ਹੋਈ ਆ, ਨਾ ਇਸ ਦੀ ਆਪਣੀ ਕੈਪੀਟਲ ਆ, ਨਾ ਇਸ ਦਾ ਆਪਣਾ ਹਾਈ ਕੋਰਟ ਆ, ਨਾ ਇਸ ਦੀ ਆਪਣੀ ਜਿਹੜੀਆਂ ਲਿੰਗੁਇਸਟਿਕ ਜਿਹੜੀਆਂ ਆਲੇ ਦੁਆਲੇ ਦੀਆਂ ਜਿਹੜੀਆਂ ਸਾਡੇ ਪੰਜਾਬੀ ਬੋਲਦੇ ਇਲਾਕੇ ਸਾਨੂੰ ਦਿੱਤੇ।
ਜੀ।
ਪਾਣੀ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤਾ, ਜਿਹੜਾ ਬੇਸ ਆ ਸਾਡੀ ਇਕਨੋਮੀ ਦਾ, ਸਾਡੇ ਪੋਲੀਟੀਕਲ ਫਿਊਚਰ ਦਾ ਬੇਸ ਆ, ਉਸ ਨੂੰ ਖੋਹ ਲਿਆ। ਉਸ ਤੋਂ ਇਲਾਵਾ ਤੁਸੀਂ ਇੱਕ ਨਵੰਬਰ ਦੀ ਗੱਲ ਕਰਦੇ ਹੋ ਸਰਦਾਰ ਅਮਰਜੀਤ ਸਿੰਘ, ਜਦੋਂ ਇੱਕ ਨਵੰਬਰ ਦਾ ਰਾਤ ਦੀ ਇਕੱਤੀ ਤਰੀਕ, ਇਕੱਤੀ ਅਕਤੂਬਰ ਤੇ ਇੱਕ ਨਵੰਬਰ ਦੀ ਰਾਤ ਆਉਂਦੀ ਹੈ, ਮੇਰਾ ਦਿਲ ਤੜਫਦਾ।
ਜੀ।
ਕਿਸ ਤਰ੍ਹਾਂ ਤੜਫਦਾ? ਉਧਰ ਦੇਖੋ ਦਿੱਲੀ ਦੇ ਵਿੱਚ ਕਤਲੋਗਾਰਤ ਸ਼ੁਰੂ ਹੋ ਗਿਆ ਇਕੱਤੀ ਤਰੀਕ ਨੂੰ ਔਰ ਉਹ ਕਤਲੋਗਾਰਤ ਇੰਨਾ ਭਿਆਨਕ ਜਿਸ ਦੇ ਵਿੱਚ ਕਿਸੇ ਵੀ ਸਿੱਖ ਨੂੰ ਨਹੀਂ ਬਖਸ਼ਿਆ ਗਿਆ, ਚਾਹੇ ਉਹ ਕਾਂਗਰਸੀ ਸਿੱਖ ਸੀ, ਚਾਹੇ ਉਹ ਸਰਕਾਰੀ ਸਿੱਖ ਸੀ, ਚਾਹੇ ਉਹ ਗੈਰ ਸਰਕਾਰੀ ਸਿੱਖ ਸੀ।
ਜੀ। ਜੀ।
ਸਿਰਫ ਇੱਕੋ ਹੀ ਚੀਜ਼ ਦੇਖੀ ਗਈ ਕਿ ਉਹ ਸਿੱਖ ਹੈ। ਉਸ ਨੂੰ ਦਿੱਲੀ ਦੇ ਵਿੱਚ, ਦਿੱਲੀ ਸ਼ਹਿਰ ਦੇ ਵਿੱਚ ਸਰਕਾਰੀ ਅੰਕੜਿਆਂ ਦੇ ਮੁਤਾਬਕ ਤਿੰਨ ਹਜ਼ਾਰ ਤੋਂ ਵੱਧ ਸਿੱਖਾਂ ਦਾ ਸਿੱਖਾਂ ਦਾ ਕਤਲੋਗਾਰਤ ਕਰ ਦਿੱਤਾ ਗਿਆ।
ਜੀ।
ਦਿੱਲੀ ਤੋਂ ਬਾਹਰ ਹਜ਼ਾਰਾਂ ਬੰਦੇ, ਸੜਕਾਂ ਦੇ ਉੱਤੇ ਜਾਂਦੇ ਬੰਦੇ, ਟਰੱਕਾਂ ਦੇ ਉੱਤੇ ਟਰੱਕ ਚਲਾਉਂਦੇ ਟਰੱਕ ਡਰਾਈਵਰ, ਬੱਸਾਂ ਦੇ ਵਿੱਚ ਟਰੈਵਲ ਕਰਦੇ, ਗੱਡੀਆਂ ਵਿੱਚ ਟਰੈਵਲ ਕਰਦੇ, ਕਿਸੇ ਸਿੱਖ ਨੂੰ ਨਹੀਂ ਬਖਸ਼ਿਆ ਗਿਆ, ਚਾਹੇ ਫੌਜ ਦੀ ਵਰਦੀ ਪਾਈ ਫਿਰਦਾ ਸੀ, ਚਾਹੇ ਪੁਲਿਸ ਦੀ ਵਰਦੀ ਪਾਈ ਫਿਰਦਾ ਸੀ, ਚਾਹੇ ਕੋਈ ਕਿਸ ਕਿਸਮ ਦਾ ਵੀ ਉਹ ਸਿੱਖ ਸੀ, ਵਪਾਰੀ ਸੀ ਜਾਂ ਕੋਈ ਸੀ।
ਜੀ।
ਉਹ ਐਸਾ ਭਿਆਨਕ ਸਾਕਾ ਹੈਗਾ ਜਿਹੜਾ ਇੱਕ ਨਵੰਬਰ ਨੂੰ ਸ਼ੁਰੂ ਹੁੰਦਾ। ਮੈਂ ਸਮਝਦਾ ਇਹਨਾਂ ਅਕਾਲੀ ਲੀਡਰਾਂ ਨੂੰ ਜਿਹੜੇ ਜਸ਼ਨ ਮਨਾ ਰਹੇ ਆ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਪਿੱਛੇ ਜਿਹੇ ਮੈਂ ਇੱਕ ਮੀਟਿੰਗ 'ਚ ਗਿਆ ਸੀ ਸਰਦਾਰ ਅਮਰਜੀਤ ਸਿੰਘ, ਉੱਥੇ ਇੱਕ ਬੀਬੀ ਆਈ ਸੀ ਅਠਾਰਾਂ ਤਰੀਕ ਨੂੰ ਇੱਥੇ ਮੀਟਿੰਗ ਹੋਈ, ਉੱਥੇ ਇੱਕ ਬੀਬੀ ਆਈ, ਉਸ ਨੇ ਆਪਣੇ ਬੜੇ ਸਿੱਧੇ ਸਾਦੇ ਅੰਦਾਜ਼ ਦੇ ਵਿੱਚ ਉਸਨੇ ਦੱਸਿਆ ਕਿ ਬਾਈ ਮੇਰੇ ਫੈਮਿਲੀ ਮੈਂਬਰ ਮਾਰ ਦਿੱਤੇ ਉੱਨੀ ਸੌ ਚੁਰਾਸੀ ਨਵੰਬਰ ਦੇ ਵਿੱਚ ਔਰ ਦੋ ਬੱਚੇ ਸਿਰਫ ਬਚੇ, ਤੇ ਕਹਿੰਦੀ ਮੈਂ ਕੁਰਲਾਟਾ ਪਾਉਂਦੀ ਰਹੀ, ਜਿਹੜੇ ਇਹ ਧਾੜਵੀ ਹਿੰਦੂ ਸੀਗੇ ਵੀ ਬਖਸ਼ ਲਓ, ਇਹ ਤਾਂ ਦੋ ਬੱਚੇ ਆ, ਤਾਂ ਨਿਰਦੋਸ਼ ਆ, ਛੇ ਛੇ ਸੱਤ ਸੱਤ ਅੱਠ ਅੱਠ ਮਹੀਨੇ ਦੇ ਆ।
ਜੀ। ਜੀ।
ਉਹਨਾਂ ਨੇ ਉਹਨਾਂ ਦੋਨਾਂ ਬੱਚਿਆਂ ਦੀ ਗਰਦਨਾਂ ਕੱਟ ਕੇ ਥਾਲੀਆਂ ਦੇ ਵਿੱਚ ਰੱਖ ਕੇ ਦੋਨੇ ਉਹਨਾਂ ਨੂੰ ਕਹਿ ਨਾਲ ਚੱਕ ਲਾ ਤੇਰੇ ਬੱਚੇ ਆ, ਸਿੱਖਾਂ ਦੇ ਬੱਚੇ।
ਜੀ।
ਸਿੱਖਾਂ ਦੀਆਂ ਬੀਬੀਆਂ ਦੇ ਨਾਲ ਬਲਾਤਕਾਰ ਹੋਏ, ਸਿੱਖਾਂ ਦੇ ਗੁਰਦੁਆਰਿਆਂ ਨੂੰ ਸਾੜਿਆ ਗਿਆ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ। ਕੀ ਤੇ ਕੀ ਮੈਂ ਦੱਸਾਂ, ਉਹ ਵਕਤ ਇੰਨਾ ਥੋੜਾ, ਇਹ ਸਾਰੀ ਕਹਾਣੀ ਦੱਸੀ ਨਹੀਂ ਜਾ ਸਕਦੀ।
ਜੀ।
ਇਹ ਸਿੱਖਾਂ ਦੇ ਇਤਿਹਾਸ ਵਿੱਚ ਹੀ ਨਹੀਂ, ਦੁਨੀਆ ਦੇ ਇਤਿਹਾਸ ਦੇ ਵਿੱਚ ਇੱਕ ਐਡਾ ਵੱਡਾ ਅਤਿਆਚਾਰ ਹੈ, ਐਡਾ ਵੱਡਾ ਧੱਕਾ ਹੈ, ਐਡੀ ਵੱਡੀ ਐਡਾ ਬੜਾ ਸਾਡੇ ਨਾਲ ਗੁਨਾਹ ਹੋਇਆ ਜਿਸ ਨੂੰ ਤੁਸੀਂ ਬਿਆਨ ਵੀ ਨਹੀਂ ਕਰ ਸਕਦੇ। ਜੇ ਬਿਆਨ ਕਰਦੇ ਹੋ ਤੁਹਾਡਾ ਅੰਦਰ ਆਤਮਾ ਹਿੱਲ ਜਾਂਦੀ ਹੈ।
ਜੀ।
ਇੱਕ ਨਵੰਬਰ ਕਿਸ ਚੀਜ਼ ਦੀ ਕਿਸ ਚੀਜ਼ ਦੀ ਸੈਲੀਬ੍ਰੇਸ਼ਨ ਹੈ?
ਜੀ।
ਕਿਹੜੀਆਂ ਚੀਜ਼ਾਂ ਦੇ ਉੱਤੇ ਤੁਸੀਂ ਕੀ ਕਿਹੜੀਆਂ ਕਿਹੜੀਆਂ ਬੜਕਾਂ ਮਾਰ ਰਹੇ ਹੋ ਉੱਤੇ ਅੰਮ੍ਰਿਤਸਰ ਦੇ ਵਿੱਚ ਜਾ ਕੇ? ਬੁਲਡੋਜ਼ ਆਪਰੇਸ਼ਨ ਕੀਤਾ ਉਹਨਾਂ ਨੇ, ਪਿੰਡਾਂ ਦੇ ਵਿੱਚੋਂ ਜਿਹੜੇ ਅੰਮ੍ਰਿਤਧਾਰੀ ਸਿੱਖ ਸੀ, ਬਾਤਚੀਤ ਇੱਕ ਉਹਨਾਂ ਨੇ ਕੋਡ ਕੱਢਿਆ ਆਰਮੀ ਨੇ ਵੀ ਸਿਰਫ ਤੇ ਸਿਰਫ ਡੇਂਜਰਸ, ਮੋਸਟ ਡੇਂਜਰਸ ਜਿਹੜੇ ਬੰਦੇ ਆ ਸਿੱਖਾਂ ਚੋਂ ਅੰਮ੍ਰਿਤਧਾਰੀ ਸਿੱਖ ਆ।
ਜੀ।
ਸਾਡੀ ਪਹਿਚਾਣ ਕਿਸੇ ਕਿਸਮ ਦੀ ਆ, ਉਸ ਦੇ ਉੱਤੇ ਏਡਾ ਵੱਡਾ ਧਾੜਵੀ ਹਮਲਾ ਕੀਤਾ ਗਿਆ ਜਿਹਦੀ ਮਿਸਾਲ ਕੇਵਲ ਮੁਗਲਾਂ ਦੇ ਮੁਗਲਾਂ ਦੇ ਰਾਜ ਵਿੱਚ ਨਹੀਂ ਵੀ ਨਹੀਂ ਮਿਲਦੀ।
ਜੀ।
ਤੋ ਅੱਜ ਅਸੀਂ ਕਿਸ ਗੱਲ ਦਾ ਸੈਲੀਬ੍ਰੇਸ਼ਨ ਕਰ ਰਹੇ ਹਾਂ, ਕਿਸ ਗੱਲ ਦੀਆਂ ਅਸੀਂ ਖੁਸ਼ੀਆਂ ਮਨਾ ਰਹੇ ਹਾਂ, ਕਿਸ ਗੱਲ ਦੀਆਂ ਅਸੀਂ ਆ ਵੱਡੀਆਂ ਵੱਡੀਆਂ ਲਾਈਟਾਂ ਜਗਾ ਕੇ ਬੜੇ ਬੜੇ ਮੁਜ਼ਾਹਰੇ ਕਰ ਰਹੇ ਹਾਂ? ਸ਼ਰਮ ਹੈ ਆਉਣੀ ਚਾਹੀਦੀ ਆ। ਉਸ ਉਹਨਾਂ ਉਹਨਾਂ ਦੁਖੀ ਹਿਰਦਿਆਂ ਨੂੰ ਪੁੱਛੋ ਜਿਨ੍ਹਾਂ ਦੇ ਟੱਬਰਾਂ ਦੇ ਟੱਬਰ ਮਾਰੇ ਗਏ। ਉਹਨਾਂ ਦਾ ਉਹਨਾਂ ਦਾ ਦੁਖਾਂਤ ਤੁਸੀਂ ਰੀਅਲਾਈਜ਼ ਕਰਕੇ ਦੇਖੋ, ਉਹਨੂੰ ਅਨੁਭਵ ਕਰਕੇ ਦੇਖੋ, ਤੁਹਾਡਾ ਮਨ ਦੇ ਉੱਤੇ ਕਿਸ ਕਿਸਮ ਦੀਆਂ ਭਾਵਨਾਵਾਂ ਪੈਦਾ ਹੁੰਦੀਆਂ। ਤੋਂ ਕਿਹੜੀ ਗੱਲ ਦੀ ਸੈਲੀਬ੍ਰੇਸ਼ਨ, ਕਿਸ ਗੱਲ ਦੀ ਸੈਲੀਬ੍ਰੇਸ਼ਨ, ਮੇਰੀ ਸਮਝ ਤੋਂ ਬਾਹਰ।
ਜੀ। ਜੀ ਜੀ ਡਾਕਟਰ ਢਿੱਲੋਂ, ਜਿਵੇਂ ਤੁਸੀਂ ਇਹ ਸਾਰੇ ਜਿਹੜੇ ਪੰਜਾਹ ਸਾਲਾਂ ਦਾ ਜੋ ਘਟਨਾਕ੍ਰਮ ਹੈਗਾ ਉਹਨੂੰ ਆਪਣੇ ਥੋੜੇ ਸ਼ਬਦਾਂ ਦੇ ਵਿੱਚ ਬਿਆਨ ਕੀਤਾ ਤੇ ਨਾਲ ਤੁਸੀਂ ਇਹਨੂੰ ਉੱਨੀ ਸੌ ਚੁਰਾਸੀ ਨਾਲ ਜੋੜ ਕੇ ਦੇਖਿਆ, ਜਦੋਂ ਅਸੀਂ ਸਿੱਖਾਂ ਸਿੱਖ ਨੁਕਤਾ ਨਿਗਾਹ ਤੋਂ ਦੇਖਦੇ ਹਾਂ ਤੇ ਜ਼ਰੂਰ ਇਹ ਇੱਕ ਘੱਲੂਘਾਰਾ ਹੈਗਾ ਜੋ ਬਹੁਤ ਵੱਡਾ ਇਸ ਸਮੇਂ ਦੇ ਦੌਰਾਨ ਵਾਪਰਿਆ।
ਹਾਂ ਹਾਂਜੀ ਹਾਂ
ਤੇ ਪਰ ਜਦੋਂ ਅਸੀਂ ਪੰਜਾਬ ਦੀ ਸਿਆਸਤ ਦੇ ਵੱਲ ਨਜ਼ਰ ਮਾਰਦੇ ਹਾਂ ਤਾਂ ਜਦੋਂ ਅਮਿਤ ਸ਼ਾਹ ਦੇ ਨਾਲ ਅਰੁਣ ਜੇਤਲੀ ਦੇ ਸਾਹਮਣੇ ਜਦੋਂ ਪ੍ਰਕਾਸ਼ ਸਿੰਘ ਬਾਦਲ ਸੰਬੋਧਨ ਕਰ ਰਹੇ ਆ, ਜੋ ਅੱਜ ਕੱਲ੍ਹ ਪੰਜਾਬ ਦੇ ਮੁੱਖ ਮੰਤਰੀ ਨੇ ਅੱਜ ਦੇ ਸਮੇਂ ਦੇ, ਉਹ ਉਹਨਾਂ ਨੂੰ ਪੰਜਾਬ ਦੇ ਪਾਣੀਆਂ ਦੀ ਗੱਲ ਕਰ ਰਹੇ ਆ, ਪੰਜਾਬ ਦੇ ਹੱਕਾਂ ਦੀ ਗੱਲ ਕਰ ਰਹੇ ਆ, ਇਹ ਕਹਿ ਰਹੇ ਆ ਕਿ ਸਾਨੂੰ ਹੁਣ ਲੋਕ ਤਾਨਾ ਮਾਰਨ ਲੱਗ ਗਏ ਆ।
ਹਾਂਜੀ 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 ਹਾਂ ਹਾਂਜੀ ਹਾਂਜੀ
ਸੋ ਇਹ ਜਿਹੜੀ ਸਿਆਸਤ ਚੱਲ ਰਹੀ ਹੈ, ਇਹਨੂੰ ਤੁਸੀਂ ਪੰਜਾਬ ਦੇ ਵਿੱਚ ਇਸ ਸਾਰੇ ਘਟਨਾਕ੍ਰਮ ਦੇ ਦੌਰਾਨ ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਤੇ ਇੱਕ ਆਮ ਸਿੱਖ ਨੂੰ ਜਿਹੜਾ ਕਿ ਪੰਜਾਬ ਦੇ ਵਿੱਚ ਵਸਦਾ, ਉਹਨੂੰ ਇਹ ਕੀ ਮੈਸੇਜ ਦੇ ਰਿਹਾ ਇਹ ਜਿਹੜਾ ਸਾਰਾ ਘਟਨਾਕ੍ਰਮ ਹੈ?
ਹਾਂਜੀ ਹਾਂ ਹਾਂਜੀ ਹਾਂਜੀ। ਦੇਖੋ, ਇੱਕ ਗੱਲ ਬੜੀ ਇੰਪੋਰਟੈਂਟ ਹੈ, ਮੈਂ ਆਮ ਇਹ ਗੱਲ ਕਹਿਣਾ ਹੁੰਦਾ ਕਿ ਪ੍ਰਕਾਸ਼ ਸਿੰਘ ਬਾਦਲ ਨੇ ਸਿੱਖਾਂ ਦੀ ਨਿਸ਼ਾਨਦੇਹੀ ਕਰ ਲਈ, ਸਿੱਖਾਂ ਦੀ ਪਹਿਚਾਣ ਕਰ ਲਈ, ਸਿੱਖਾਂ ਨੂੰ ਸਮਝ ਲਿਆ।
ਜੀ।
ਬੜੀ ਬਦਕਿਸਮਤੀ ਦੀ ਗੱਲ ਹੈ ਕਿ ਸਿੱਖਾਂ ਨੇ ਪ੍ਰਕਾਸ਼ ਸਿੰਘ ਬਾਦਲ ਨੂੰ ਸਮਝਿਆ ਨਹੀਂ।
ਅੱਜ ਇਹ ਬੰਦਾ ਚਾਲੀ ਸਾਲ ਹੋ ਗਏ ਸਾਡੀ ਸਿਆਸਤ ਦੇ ਉੱਤੇ ਇਸ ਢੰਗ ਨਾਲ ਬੈਠਾ, ਇਸ ਢੰਗ ਨਾਲ ਬਹਿਰੂਪੀਆ ਬਣ ਕੇ ਬੈਠਾ ਕਿ ਸਿੱਖਾਂ ਨੂੰ ਹੁਣ ਸਮਝ ਆਈ ਵੀ ਬੰਦਾ ਇਹ ਕੀ ਚੀਜ਼ ਹੈ।
ਜੀ।
ਮੈਂ ਸਮਝਦਾ ਸਿੱਖ ਇਤਿਹਾਸ ਦੇ ਵਿੱਚ ਸਭ ਤੋਂ ਜ਼ਿਆਦਾ ਜਿਸ ਬੰਦੇ ਨੇ ਸਿੱਖਾਂ ਨੂੰ ਦੁਖਾਂਤ ਦਿੱਤਾ, ਸਿੱਖਾਂ ਨੂੰ ਮਤਲਬ ਐਕਸਪਲੋਇਟ ਕੀਤਾ, ਪ੍ਰਕਾਸ਼ ਸਿੰਘ ਬਾਦਲ।
ਜੀ।
ਪ੍ਰਕਾਸ਼ ਸਿੰਘ ਬਾਦਲ ਇਤਨਾ ਬੜਾ ਸਿੱਖਾਂ ਦਾ ਗੁਨਾਹਗਾਰ ਹੈ ਜਿਸ ਨੂੰ ਤੁਸੀਂ ਬਖਸ਼ ਨਹੀਂ ਸਕਦੇ। ਪਰ ਬਦਕਿਸਮਤੀ ਇਹ ਆ ਕਿ ਸਾਡੀਆਂ ਜਿਹੜੀਆਂ ਸੋ ਕਾਲਡ ਪੰਥਕ ਜਥੇਬੰਦੀਆਂ, ਉਹ ਵੀ ਇਹਦੇ ਉੱਤੇ ਉਂਗਲੀ ਨਹੀਂ ਧਰਦੀਆਂ, ਉਹ ਵੀ ਡਰਦੀਆਂ, ਘਬਰਾਉਂਦੀਆਂ, ਪਤਾ ਨਹੀਂ ਕਿਉਂ ਘਬਰਾਉਂਦੀਆਂ।
ਜੀ।
ਤੋ ਇਸੇ ਇਹ ਜਿਹੜਾ ਪਿੱਛੇ ਬੜਾ ਵੱਡਾ ਅਸੀਂ ਇਕੱਠ ਕੀਤਾ ਸੀ ਦਸ ਨਵੰਬਰ ਨੂੰ ਪਿਛਲੇ ਸਾਲ, ਉਸ ਦੇ ਵਿੱਚ ਚਾਹੀਦਾ ਸੀ ਕਿ ਇਸ ਨੂੰ ਪੰਥ ਵਿੱਚੋਂ ਛੇਕਿਆ ਜਾਂਦਾ ਇਸ ਦੇ ਨਾਲ ਤੇ ਇਸ ਦੇ ਪਰਿਵਾਰ ਦੇ ਨਾਲ ਕਿਸੇ ਕਿਸਮ ਦਾ ਕੋਈ ਰਿਸ਼ਤਾ ਨਾਤਾ ਨਾ ਰੱਖਿਆ ਜਾਂਦਾ।
ਜੀ।
ਸਿੱਖਾਂ ਨੇ ਇਹ ਸਾਰੀਆਂ ਚੀਜ਼ਾਂ ਕੀਤੀਆਂ ਅਠਾਰਵੀਂ ਸਦੀ ਦੇ ਵਿੱਚ।
ਜੀ।
ਸਿੱਖਾਂ ਨੇ ਆਪਣੇ ਦੁਸ਼ਮਣਾਂ ਦੀ ਪਹਿਚਾਣ ਵੀ ਕੀਤੀ ਹੈ, ਪਰ ਬਦਕਿਸਮਤੀ ਦੇ ਨਾਲ ਸਿੱਖ ਆਪਣੇ ਅੰਦਰ ਬੈਠਾ ਦੁਸ਼ਮਣ ਜਿਹੜਾ ਸਭ ਤੋਂ ਜ਼ਿਆਦਾ ਘਾਤਕ ਆ, ਜਿਸ ਦੇ ਰਾਹੀਂ, ਮੈਂ ਦੁਬਾਰਾ ਰਿਪੀਟ ਕਰ ਰਿਹਾ, ਜਿਸ ਦੇ ਰਾਹੀਂ ਸੈਂਟਰ ਦੀ ਸਰਕਾਰ ਸਿੱਖਾਂ ਦੇ ਉੱਤੇ ਗੁਨਾਹ ਕਰਾਉਂਦੀ ਹੈ।
ਜੀ।
ਜਿਸ ਦਿਨ ਪਹਿਲੀ ਸਰਕਾਰ ਸਾਢੇ ਨੌ ਸਾਲ ਪੌਣੇ ਦਸ ਸਾਲ ਪਹਿਲਾਂ ਬਣੀ ਸੀਗੀ ਪ੍ਰਕਾਸ਼ ਸਿੰਘ ਬਾਦਲ ਦੀ, ਔਰ ਉਹਨੇ ਆਪਣੇ ਬੇਟੇ ਨੂੰ ਡਿਪਟੀ ਚੀਫ ਮਿਨਿਸਟਰ ਬਣਾਇਆ ਸੀ, ਪਹਿਲਾ ਕੰਮ ਕੁਝ ਮਿੰਟਾਂ 'ਚ ਕੀਤਾ ਸੀ ਸੁਮੇਧ ਸਿੰਘ ਸੈਣੀ ਨੂੰ ਡੀਜੀਪੀ ਬਣਾਉਣ ਦਾ।
ਜੀ।
ਸੁਮੇਧ ਸਿੰਘ ਸੈਣੀ ਕੌਣ? ਜਿਸ ਨੇ ਬਹੁਤ ਸੈਂਕੜੇ ਬੇਗੁਨਾਹ ਸਿੱਖਾਂ ਦਾ ਪੰਜਾਬ ਦੇ ਵਿੱਚ ਕਤਲ ਕੀਤਾ। ਉਸ ਬੰਦੇ ਨੂੰ ਡੀਜੀਪੀ ਬਣਾਉਣ ਵਾਲਾ ਸੁਖਬੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਆ। ਇਹ ਕੀ ਸੁਨੇਹਾ ਦੇ ਰਿਹਾ?
ਜੀ।
ਕਿਹਦਾ ਸੁਨੇਹਾ ਪੰਜਾਬ ਨੂੰ ਜਾ ਰਿਹਾ, ਸਿੱਖਾਂ ਨੂੰ ਜਾ ਰਿਹਾ? ਇਹ ਸੈਂਟਰ ਇਸ ਤੋਂ ਇਹ ਗੱਲ ਕਰਵਾ ਰਿਹਾ ਤਾਂ ਕਿ ਸਿੱਖਾਂ ਨੂੰ ਟੋਟਲੀ ਡੀਮੋਰਲਾਈਜ਼ ਕੀਤਾ ਜਾਵੇ ਔਰ ਸਿੱਖਾਂ ਨੂੰ ਇਹ ਸੁਨੇਹਾ ਦਿੱਤਾ ਜਾਵੇ ਕਿ ਤੁਹਾਡਾ ਕੋਈ ਵਾਲੀ ਵਾਰਸ ਨਹੀਂ ਹੈ।
ਜੀ।
ਪਰ ਸਿੱਖ ਇੰਨੇ ਭੋਲੇ ਆ, ਸਿੱਖ ਇੰਨੇ ਮਤਲਬ ਕਿਸੇ ਗੱਲ ਵਿੱਚ ਆ ਜਾਂਦੇ ਆ, ਭੁਲੇਖਿਆਂ ਵਿੱਚ ਪੈ ਜਾਂਦੇ ਆ ਕਿ ਉਹ ਸਮਝਦੇ ਆ ਕਿ ਸ਼ਾਇਦ ਸਾਡਾ ਇਹੀ ਰਹਿਨੁਮਾ। ਮੈਂ ਬਾਰ-ਬਾਰ ਕਹਿੰਦਾ ਹੁੰਨਾ ਕਿ ਸਿੱਖਾਂ ਨੂੰ ਸਿਰਫ ਤੇ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਰਹਿਨੁਮਾ ਮੰਨਣਾ ਚਾਹੀਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਕਰਨਾ ਚਾਹੀਦਾ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਅਧਿਐਨ ਕਰਨਾ ਚਾਹੀਦਾ, ਉਸ ਦੇ ਵਿੱਚੋਂ ਕੱਢ ਕੇ ਇਹਨਾਂ ਲੋਕਾਂ ਦਾ ਸੱਚ ਤੇ ਝੂਠ ਦਾ ਨਿਤਾਰਾ ਕਰਨਾ ਚਾਹੀਦਾ।
ਜੀ। ਜੀ।
ਤੋ ਪਰ ਸਾਡੀ ਟ੍ਰੈਜਡੀ ਇਹ ਹੈ ਸਿੱਖਾਂ ਦੀ ਕਿ ਅਸੀਂ ਛੋਟੀਆਂ ਛੋਟੀਆਂ ਗੱਲਾਂ ਲਈ, ਛੋਟੇ ਛੋਟੇ ਮਫਾਦਾਂ ਲਈ ਕਿਸੇ ਦੀ ਬਦਲੀ ਕਰਾ ਦਿਓ ਜੀ, ਕਿਸੇ ਨੂੰ ਸਿਪਾਹੀ ਭਰਤੀ ਕਰਾ ਦਿਓ ਜੀ, ਕਿਸੇ ਨੂੰ ਪਟਵਾਰੀ ਭਰਤੀ ਕਰਾ ਦਿਓ ਜੀ, ਤਰਲੇ ਲੈਂਦੇ ਫਿਰਦੇ ਆ, ਤਰਲੇ ਲੈਂਦੇ ਇਹਦੇ ਆਲੇ ਦੁਆਲੇ ਇਹਦੇ ਇਹਨਾਂ ਦੇ ਦਰਬਾਰਾਂ ਦੇ ਵਿੱਚ ਖੜਦੇ ਆ ਦੋ ਦੋ ਤਿੰਨ ਤਿੰਨ ਘੰਟੇ ਔਰ ਜ਼ਲੀਲ ਹੁੰਦੇ।
ਜੀ।
ਔਰ ਦੇਖੋ ਬੜੀ ਟ੍ਰੈਜਡੀ, ਜਿਹੜੀ ਟਕਸਾਲ, ਦਮਦਮੀ ਟਕਸਾਲ, ਜਿਸ ਦੇ ਲੀਡਰ ਸੰਤ ਜਰਨੈਲ ਸਿੰਘ ਨੇ ਸਟਰਗਲ ਕੀਤੀ ਸੀ, ਸ਼ਹਾਦਤ ਦਿੱਤੀ ਸੀ, ਉਸ ਦਾ ਹੀ ਮੁਖੀ ਇਹ ਬਿਆਨ ਦੇ ਰਿਹਾ ਕਿ ਸਾਰੇ ਅੰਮ੍ਰਿਤਧਾਰੀ ਸਿੱਖਾਂ ਨੂੰ ਅਰਦਾਸ ਕਰਨੀ ਚਾਹੀਦੀ ਹੈ ਕਿ ਉਹ ਪ੍ਰਕਾਸ਼ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਦੀ ਚੜ੍ਹਦੀ ਕਲਾ ਰੱਖੇ।
ਜੀ ਜੀ।
ਕਿੱਡੀ ਟ੍ਰੈਜਡੀ, ਕਿੱਡੀ ਟ੍ਰੈਜਡੀ, ਕਿੱਥੋਂ ਕੀ ਗੱਲ ਕਿੱਥੇ ਚੱਲੀ ਤੇ ਕਿੱਥੇ ਜਾ ਕੇ ਉਹ ਗੱਲ ਖਤਮ ਹੋ ਰਹੀ ਹੈ। ਅੱਜ ਸਿੱਖਾਂ ਨੂੰ ਬਹੁਤ ਸੁਚੇਤ ਹੋਣ ਦੀ ਜ਼ਰੂਰਤ ਆ, ਸਾਵਧਾਨ ਹੋਣ ਦੀ ਜ਼ਰੂਰਤ ਆ ਔਰ ਇਸ ਕਿਸਮ ਦੇ ਬਹਿਰੂਪੀਆਂ ਤੋਂ ਹਰ ਕੀਮਤ ਦੇ ਉੱਤੇ ਬਚਣ ਦੀ ਜ਼ਰੂਰਤ ਆ।
ਜੀ।
ਸਿੱਖਾਂ ਦੇ ਉੱਤੇ ਬਹੁਤ ਕਿਸਮ ਦਾ ਧਾਵਾ ਬੋਲਿਆ ਜਾ ਰਿਹਾ, ਨੰਗਾ ਚਿੱਟਾ ਵੀ ਬੋਲਿਆ ਜਾ ਰਿਹਾ ਔਰ ਆਪਣੇ ਆਪ ਨੂੰ ਲੁਕੋ ਕੇ ਵੀ ਬੋਲਿਆ ਜਾ ਰਿਹਾ। ਉਸ ਤੋਂ ਸਿੱਖਾਂ ਨੂੰ ਸਾਵਧਾਨ ਹੋਣ ਦੀ ਜ਼ਰੂਰਤ ਹੈ। ਇਹ ਮੇਰਾ ਮੈਸੇਜ ਹੈ ਤੁਹਾਡੇ ਰਾਹੀਂ ਤੁਹਾਡੇ ਸਰੋਤਿਆਂ ਨੂੰ।
ਜੀ ਜੀ ਡਾਕਟਰ ਢਿੱਲੋਂ, ਡਾਕਟਰ ਢਿੱਲੋਂ, ਅੱਜ ਦੀ ਜਿਹੜੀ ਅਸੀਂ ਇਹ ਪੰਜਾਬੀ ਸੂਬੇ ਦੇ ਜਸ਼ਨਾਂ ਦੇ ਉੱਪਰ ਅੱਜ ਅਸੀਂ ਗੱਲਬਾਤ ਕਰ ਰਹੇ ਹਾਂ, ਤਾਂ ਮੈਂ ਥੋੜਾ ਜਿਹਾ ਇਹਦੇ ਪਿਛੋਕੜ ਦੇ ਵਿੱਚ ਜਾਣਾ ਚਾਹੂੰਗਾ।
ਹਾਂਜੀ ਹਾਂ ਹਾਂਜੀ
ਜਦੋਂ ਰੀਆਰਗੇਨਾਈਜੇਸ਼ਨ ਐਕਟ ਬਣਿਆ ਜਾਂ ਜਦੋਂ ਪੰਜਾਬ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਸੂਬਿਆਂ ਦੀ ਵੰਡ ਹੋ ਰਹੀ ਸੀ, ਤਾਂ ਜਿਹੜੀ ਇਹ ਵੰਡ ਹੈ ਇਹ ਲਿੰਗੁਇਸਟਿਕ ਬੇਸਿਸ ਤੇ ਹੋਈ ਹੈ, ਭਾਸ਼ਾ ਦੇ ਆਧਾਰ ਤੇ ਹੋਈ ਹੈ।
ਜੀ
ਸੋ ਪੰਜਾਬੀ ਨੂੰ ਇੱਕ ਕਹਿ ਲਓ ਮਾਣ ਦੇਣ ਦੇ ਨਾਮ ਦੇ ਥੱਲੇ ਪੰਜਾਬੀ ਸੂਬਾ ਬਣਾਇਆ ਗਿਆ।
ਹਾਂਜੀ ਹਾਂਜੀ ਹਾਂਜੀ
ਉਹਦੇ ਪਿੱਛੇ ਦਾ ਸੰਘਰਸ਼ ਦਾ ਵੀ ਇੱਕ ਵੱਖਰਾ ਚੈਪਟਰ ਹੈਗਾ।
ਹਾਂਜੀ
ਬਟ ਜਿਹੜਾ ਮੇਰਾ ਕੁਐਸਚਨ ਹੈਗਾ ਤੁਹਾਡੇ ਕੋਲੋਂ ਉਹ ਇਹ ਹੈ ਵੀ ਇਸ ਸਮੇਂ ਦੇ ਦੌਰਾਨ ਜਦੋਂ ਅਸੀਂ ਦੇਖਦੇ ਹਾਂ ਤਾਂ ਜਿਹੜਾ ਅੱਜ ਸਮਾਂ ਹੈਗਾ ਪੰਜਾਬ ਦੇ ਵਿੱਚ, ਜੋ ਪੰਜਾਬ ਦੇ ਵਿੱਚੋਂ ਖਬਰਾਂ ਆਉਂਦੀਆਂ ਨੇ ਜਾਂ ਤੁਸੀਂ ਉੱਥੇ ਗਰਾਊਂਡ ਦੇ ਵਿੱਚ ਦੇਖਦੇ ਹੋ, ਤਾਂ ਪੰਜਾਬੀ ਜਿਹੜੀ ਲੈਂਗੁਏਜ ਹੈ ਉਹਨੂੰ ਸਕੂਲਾਂ ਦੇ ਵਿੱਚ, ਜਿਹੜੇ ਕਨਵੈਂਟ ਸਕੂਲਸ ਨੇ ਉਹਦੇ ਵਿੱਚ ਬੋਲਣ ਤੋਂ ਰੋਕਿਆ ਜਾਂਦਾ ਹੈ, ਇੰਗਲਿਸ਼ ਨੂੰ ਤੇ ਹਿੰਦੀ ਲੈਂਗੁਏਜ ਨੂੰ ਪ੍ਰੈਫਰ ਕੀਤਾ ਜਾਂਦਾ ਹੈ।
ਹਾਂਜੀ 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 ਹਾਂਜੀ
ਈਵਨ ਕਿ ਇਹ ਗੱਲ ਹੁਣ ਸ਼ਹਿਰਾਂ ਤੋਂ ਨਿਕਲ ਕੇ ਛੋਟੇ ਸ਼ਹਿਰਾਂ ਦੇ ਵਿੱਚ ਤੇ ਹੁਣ ਇਹ ਪਿੰਡਾਂ ਦੇ ਵਿੱਚ ਵੀ ਘਰ ਕਰਨੀ ਸ਼ੁਰੂ ਕਰ ਗਈ ਹੈ ਕਿ ਪੰਜਾਬੀ ਨੂੰ ਇੱਕ ਦਿਹਾਤੀ ਲੈਂਗੁਏਜ ਦੇ ਤੌਰ ਦੇ ਉੱਪਰ ਪ੍ਰੋਜੈਕਟ ਕੀਤਾ ਜਾਂਦਾ ਹੈ।
ਹਾਂਜੀ ਹਾਂਜੀ ਹਾਂ ਹਾਂਜੀ
ਲੋਕਾਂ ਦੇ ਮਨਾਂ ਦੇ ਵਿੱਚ ਵੀ ਇਹ ਗੱਲ ਜਿਹੜੀ ਹੈ ਉਹ ਘਰ ਕਰਨੀ ਸ਼ੁਰੂ ਕਰ ਚੁੱਕੀ ਹੈ।
ਹਾਂਜੀ ਹਾਂਜੀ
ਇਹਦਾ ਤੁਸੀਂ ਕੀ ਕਾਰਨ ਸਮਝਦੇ ਹੋ ਜੋ ਇਹ ਸਾਰਾ ਕੁਝ ਪੰਜਾਬੀ ਲੈਂਗੁਏਜ ਦੇ ਨਾਲ from the very beginning, from the starting ਜਦੋਂ ਅਸੀਂ, ਜਾਂ ਇਹਦੀ ਜਿਹੜੀ ਜੜ ਹੈ ਉਹ ਹੋਰ ਵੀ ਪਿੱਛੇ ਜਾਂਦੀ ਹੈ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ ਹਾਂ ਹਾਂਜੀ। ਦੇਖੋ, ਇਹ ਬੜੀ ਗਿਣੀ ਮਿੱਥੀ ਚਾਲ ਹੈ ਜੀ, ਜਿਹਦੇ ਨਾਲ ਸਾਡੇ ਕਲਚਰ ਦੇ ਉੱਤੇ ਬਹੁਤ ਬੜਾ ਹਮਲਾ ਹੋ ਰਿਹਾ। ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸ ਰਿਹਾ, ਸਾਡੀ ਇਕਨੋਮੀ ਤੇ, ਸਾਡੀ ਸਮਾਜਿਕ ਸਥਿਤੀ ਦੇ ਉੱਤੇ, ਸਾਡੇ ਮਤਲਬ ਹਰ ਪਹਿਲੂ ਦੇ ਉੱਤੇ ਅਟੈਕ ਹੋ ਰਿਹਾ ਤਾਂ ਕਿ ਸਾਡੀ ਪਹਿਚਾਣ ਹੀ ਖਤਮ ਕਰ ਦਿੱਤੀ ਜਾਵੇ।
ਜੀ।
ਸਿੱਖਾਂ ਦੀ ਪਹਿਚਾਣ ਪੰਜਾਬੀ ਦੇ ਨਾਲ, ਇੱਕੋ ਇੱਕ ਕੌਮ ਸਾਰੇ ਇਸ ਕੰਟੀਨੈਂਟ ਦੇ ਇਤਿਹਾਸ ਦੇ ਵਿੱਚ ਜਿਨ੍ਹਾਂ ਨੇ ਆਪਣੀ ਜ਼ੁਬਾਨ ਦੇ ਉੱਤੇ ਪਹਿਰਾ ਦਿੱਤਾ, ਸਿੱਖਾਂ ਨੇ ਪੰਜਾਬੀ ਦੇ ਉੱਤੇ ਪਹਿਰਾ ਦਿੱਤਾ।
ਜੀ।
ਪੰਜਾਬੀ ਵੈਸਟ ਪੰਜਾਬ 'ਚ ਵੀ ਬੋਲੀ ਜਾਂਦੀ ਹੈ, ਪੰਜਾਬੀ ਇੱਧਰ ਵੀ ਬੋਲੀ ਜਾਂਦੀ ਹੈ, ਦਿੱਲੀ ਤੱਕ ਬੋਲੀ ਜਾਂਦੀ ਹੈ।
ਜੀ।
ਲੇਕਿਨ ਜੇ ਪੰਜਾਬੀ ਨੂੰ ਓਨ ਕੀਤਾ ਕਿਸੇ ਨੇ ਤਾਂ ਗੁਰੂਆਂ ਨੇ ਕੀਤਾ, ਸਿੱਖਾਂ ਨੇ ਓਨ ਕੀਤਾ, ਸਿੱਖਾਂ ਨੇ ਉਹਦੇ ਲਈ ਬਹੁਤ ਅਤਿਅੰਤ ਕੁਰਬਾਨੀਆਂ ਦਿੱਤੀਆਂ।
ਜੀ।
ਅੱਜ ਜਿਹੜਾ ਸਕੂਲਾਂ ਕਾਲਜਾਂ ਤੇ ਇਸ ਕਿਸਮ ਦੀ ਕਲਚਰਲ ਜਿਹੜਾ ਸਾਡੇ ਤੇ ਅਟੈਕ ਆ ਪੰਜਾਬੀ ਨੂੰ ਖਤਮ ਕਰਨ ਦਾ, ਉਹ ਬਹੁਤ ਹੀ ਖਤਰਨਾਕ ਅਟੈਕ ਆ। ਜੇ ਸਾਡੀ ਜ਼ਬਾਨ ਹੀ ਖਤਮ ਹੋ ਗਈ, ਅੱਜ ਮਤਲਬ ਦੁਨੀਆ ਦੀਆਂ ਸਾਰੀਆਂ ਜ਼ਬਾਨਾਂ ਦੇ ਵਿੱਚੋਂ ਕੋਈ ਤੇਤੀ ਤੇਤੀ ਸੌ ਚੌਂਤੀ ਸੌ ਜ਼ਬਾਨਾਂ ਦੁਨੀਆ 'ਚ ਬੋਲੀਆਂ ਜਾਣੀਆਂ, ਕੁਝ ਜ਼ਬਾਨਾਂ ਸਿਰਫ ਘਰਾਂ 'ਚ ਹੀ ਰਹਿ ਗਈਆਂ, ਕੁਝ ਜ਼ਬਾਨਾਂ ਕਸਬਿਆਂ 'ਚ ਰਹਿ ਗਈਆਂ, ਕੁਝ ਜ਼ਬਾਨਾਂ ਛੋਟੇ ਛੋਟੇ ਖਿੱਤਿਆਂ ਵਿੱਚ ਰਹਿ ਗਈਆਂ।
ਜੀ।
ਅੱਜ ਜੇ ਅਸੀਂ ਆਪਣੀ ਜ਼ਬਾਨ ਤੋਂ ਮੂੰਹ ਮੋੜ ਲਾਂਗੇ ਤਾਂ ਸਾਡੀ ਜ਼ਬਾਨ ਦਾ ਵੀ ਫਿਊਚਰ ਉਸੇ ਕਿਸਮ ਦਾ ਹੋਏਗਾ। ਔਰ ਉਸ ਜੇ ਅਸੀਂ ਸਾਡੀ ਜ਼ਬਾਨ ਨੂੰ ਕੋਈ ਖਤਰਾ ਪੈਦਾ ਹੋ ਗਿਆ, ਮੰਡਲਾ ਗਿਆ, ਤਾਂ ਅਸੀਂ ਆਪਣੇ ਧਰਮ ਨਾਲੋਂ ਵੀ ਟੁੱਟ ਜਾਵਾਂਗੇ, ਆਪਣੇ ਕਲਚਰ ਨਾਲੋਂ ਵੀ ਟੁੱਟ ਜਾਵਾਂਗੇ, ਤਾਂ ਅਸੀਂ ਅਸਿਮੀਲੇਟ ਹੋ ਜਾਵਾਂਗੇ ਹਿੰਦੂਆਂ ਦੇ ਵਿੱਚ।
ਜੀ। ਜੀ।
ਅੱਜ ਜ਼ਰੂਰਤ ਆ ਇਸ ਗੱਲ ਤੇ ਪਹਿਰਾ ਦੇਣ ਦੀ, ਇਸ ਗੱਲ ਲਈ ਸੁਚੇਤ ਹੋਣ ਦੀ ਕਿ ਅਸੀਂ ਬੱਚਿਆਂ ਨੂੰ ਚਾਹੇ ਇਸ ਦੇਸ਼ 'ਚ ਵੱਸਦੇ ਆ, ਚਾਹੇ ਦੂਸਰੇ ਦੇਸ਼ 'ਚ ਵੱਸਦੇ ਆ, ਕੈਨੇਡਾ 'ਚ ਵੱਸਦੇ ਆ, ਆਸਟ੍ਰੇਲੀਆ 'ਚ ਵੱਸਦੇ ਆ ਜਾਂ ਅਮਰੀਕਾ 'ਚ ਜਾਂ ਕਿਸੇ ਵੀ ਜਗ੍ਹਾ ਦੁਨੀਆ ਦੇ ਖਿੱਤੇ 'ਚ ਵੱਸਦੇ ਆ, ਉਹ ਆਪਣੀ ਜ਼ਬਾਨ ਦੇ ਨਾਲ ਜੁੜੇ ਰਹਿਣ।
ਜੀ।
ਮੈਂ ਇਹੀ ਐਗਜ਼ਾਮਪਲ ਜਿਊਜ਼ ਵਾਲੀ ਦਿੰਦਾ ਹੁੰਦਾ। ਕਮਾਲ ਦੀ ਗੱਲ ਆ ਉਹਨਾਂ ਦੀ ਕਿ ਉਹਨਾਂ ਨੇ ਆਪਣੀ ਹੀਬਰੂ ਲੈਂਗੁਏਜ, ਜਿਹੜੀ ਕਿ ਕਲਾਸੀਕਲ ਲੈਂਗੁਏਜ ਆ, ਸਾਡੀ ਤਾਂ ਆਮ ਬੋਲੀ ਬੋਲਣ ਵਾਲੀ ਲੈਂਗੁਏਜ ਆ, ਉਹਨਾਂ ਨੇ ਆਪਣੀ ਕਲਾਸੀਕਲ ਲੈਂਗੁਏਜ ਨੂੰ ਰੋਜ਼ਾਨਾ ਬੋਲੀ ਦੇ ਵਿੱਚ ਤਬਦੀਲ ਕਰ ਦਿੱਤਾ।
ਜੀ।
ਮਤਲਬ ਕਿੱਡੀ ਵੱਡੀ ਇੱਕ ਯੂਨੀਕ ਗੱਲ ਹੋਈ ਹੈ ਦੁਨੀਆ ਦੇ ਇਤਿਹਾਸ ਦੇ ਵਿੱਚ, ਜਿਹੜੀਆਂ ਲੈਂਗੁਏਜ ਜਿਹੜੀਆਂ ਕਲਾਸੀਕਲ ਲੈਂਗੁਏਜਸ ਆ ਉਹ ਸਪੋਕਨ ਲੈਂਗੁਏਜ ਨਹੀਂ ਬਣੀਆਂ। ਜ਼ੋਰ ਲਾਇਆ ਇਹਨਾਂ ਨੇ ਹਿੰਦੂਆਂ ਨੇ ਸੰਸਕ੍ਰਿਤ ਲਈ, ਹਜ਼ਾਰਾਂ ਸੈਂਕੜੇ ਕਰੋੜ ਰੁਪਈਆ ਖਰਚ ਕੀਤਾ, ਪਰ ਉਹ ਬਣਾ ਨਹੀਂ ਸਕੇ।
ਜੀ।
ਜਿਊਜ਼ ਨੇ ਉਹ ਕਰਕੇ ਦਿਖਾਇਆ ਦੁਨੀਆ ਨੂੰ ਕਿ ਇਸ ਤਰੀਕੇ ਨਾਲ ਜਿਹੜੀਆਂ ਕਲਾਸੀਕਲ ਲੈਂਗੁਏਜ, ਸਾਡੀ ਤਾਂ ਸਪੋਕਨ ਲੈਂਗੁਏਜ ਹੈ।
ਜੀ।
ਅਸੀਂ ਸਪੋਕਨ ਲੈਂਗੁਏਜ ਔਰ ਇੰਨੀ ਰਸੀਲੀ ਲੈਂਗੁਏਜ ਹੈ ਔਰ ਇੰਨੀ ਈਜ਼ੀ ਲੈਂਗੁਏਜ ਹੈ ਕਿ ਜਿਸ ਨੂੰ ਹਰ ਬੰਦਾ ਥੋੜੀ ਜਿਹੀ ਐਫਰਟ ਦੇ ਨਾਲ ਲਿਖ ਸਕਦਾ, ਪੜ੍ਹ ਸਕਦਾ, ਸਮਝ ਸਕਦਾ, ਬੋਲ ਸਕਦਾ। ਤੋ ਅੱਜ ਜ਼ਰੂਰਤ ਆ ਅਸੀਂ ਆਪਣੀ ਬੋਲੀ ਤੇ ਪਹਿਰਾ ਦੇਈਏ, ਆਪਣੀ ਪਹਿਚਾਣ ਨੂੰ ਕਾਇਮ ਰੱਖੀਏ, ਆਪਣੇ ਧਰਮ ਦੇ ਨਾਲ ਜੁੜੇ ਰਹੀਏ, ਆਪਣੇ ਗ੍ਰੰਥ ਨੂੰ ਅਸੀਂ ਸੁਪਰੀਮ ਮੰਨੀਏ, ਉਸ ਦੀ ਰਹਿਨਮਾਈ ਅਸੀਂ ਕਬੂਲ ਕਰੀਏ, ਤਾਂ ਹੀ ਅਸੀਂ ਦੁਨੀਆ ਦੇ ਵਿੱਚ ਬਤੌਰ ਸਿੱਖ ਰਹਿ ਸਕਦੇ ਹਾਂ, ਜਿੰਦਾ ਰਹਿ ਸਕਦੇ ਹਾਂ।
ਜੀ।
ਵਰਨਾ ਸਾਡੇ ਤੇ ਹਰ ਕਿਸਮ ਦਾ ਅਟੈਕ ਆ। ਇੱਥੇ ਜ਼ਿਆਦਾ ਪੰਜਾਬ ਦੇ ਵਿੱਚ, ਬਾਹਰ ਘੱਟ ਆ।
ਜੀ।
ਇੱਥੇ ਤੁਹਾਡਾ ਦੁਸ਼ਮਣ ਵਿੱਚ ਬੈਠਾ ਤੁਹਾਡੇ, ਔਰ ਜਿਹੜਾ ਦੁਸ਼ਮਣ ਆ ਉਹ ਯਤਨਸ਼ੀਲ ਹੈ, ਕਿਉਂਕਿ ਉਹਦੀ ਐਗਜ਼ਿਸਟੈਂਸ ਬਤੌਰ ਚੀਫ ਮਿਨਿਸਟਰ ਸੈਂਟਰ ਦੇ ਇਸ਼ਾਰੇ ਤੇ ਹੈ।
ਔਰ ਸੈਂਟਰ ਦੀ ਬਦਨੀਤੀ ਹੈ, ਇਸੇ ਕਰਕੇ ਕਿੰਨੀ ਸਟਰਗਲ ਤੋਂ ਬਾਅਦ ਪੰਜਾਬੀ ਸਪੀਕਿੰਗ ਸਟੇਟ ਬਣੀ।
ਜੀ।
ਔਰ ਪੰਜਾਬੀ ਸਪੀਕਿੰਗ ਸਟੇਟ ਇਸ ਕਰਕੇ ਨਹੀਂ ਬਣੀ ਕਿ ਸਿੱਖਾਂ ਦੇ ਨਾਲ ਕੋਈ ਫੇਵਰ ਕੀਤੀ ਹੈ, ਬਲਕਿ ਸਾਰੇ ਹਿੰਦੁਸਤਾਨ 'ਚ ਸੰਤਾਲੀ ਤੋਂ ਪਹਿਲਾਂ ਜਿਹੜੀ ਸਾਰੀ ਸਟਰਗਲ ਸੀ, ਇੰਸ਼ੋਰੈਂਸ ਦਿੱਤੀਆਂ ਗਈਆਂ ਸੀ ਕਾਂਗਰਸ ਵੱਲੋਂ ਕਿ ਜਦੋਂ ਦੇਸ਼ ਆਜ਼ਾਦ ਹੋਏਗਾ, ਅੰਗਰੇਜ਼ ਜਾਣਗੇ ਇਸ ਮੁਲਕ ਤੋਂ, ਤਾਂ ਉਸ ਤੋਂ ਬਾਅਦ ਲਿੰਗੁਇਸਟਿਕ ਬੇਸਿਸ ਤੇ ਸਾਰੇ ਹਿੰਦੁਸਤਾਨ ਦੀ ਪਾਰਟੀਸ਼ਨ ਸਟੇਟਾਂ ਬਣਨਗੀਆਂ।
ਜੀ।
ਸਾਰੀਆਂ ਸਟੇਟਾਂ ਬਣਾਤੀਆਂ, ਪੰਜਾਬੀ ਸਪੀਕਿੰਗ ਸਟੇਟ ਨਹੀਂ ਬਣਾਈ।
ਜੀ।
ਜਵਾਹਰ ਲਾਲ ਨਹਿਰੂ ਨੇ ਇਸ ਦੀ ਹਰ ਹਾਲਤ ਦੇ ਵਿੱਚ ਆਪੋਜੀਸ਼ਨ ਕੀਤੀ। ਉਸ ਨੇ ਇੰਦਰਾ ਗਾਂਧੀ ਦੀ ਕਿਤਾਬ ਆ ਮਾਈ ਟਰੁੱਥ, ਉਸ ਦੇ ਵਿੱਚ ਉਸਨੇ ਖੁੱਲ੍ਹ ਕੇ ਲਿਖਿਆ ਵੀ ਮੇਰੇ ਬਾਪ ਨੇ ਪੰਜਾਬੀ ਸਪੀਕਿੰਗ ਦੀ ਸਟੇਟ ਸਪੀਕਿੰਗ ਸਟੇਟ ਦੀ ਬਣਨ ਦੀ ਤਿਲ ਦੀ ਜ਼ਰੂਰਤ ਕੀਤੀ, ਔਰ ਉਸਨੇ ਇਹ ਗੱਲ ਕਹੀ ਤੇ ਇਸ ਇਸ਼ੂ ਦੇ ਉੱਤੇ ਮੈਨੂੰ ਸਿਵਲ ਵਾਰ ਵੀ ਕਰਨੀ ਪਈ ਤਾਂ ਵੀ ਮੈਂ ਇਸ ਗੱਲ ਲਈ ਤਿਆਰ ਹਾਂ।
ਜੀ।
ਤੋ ਜਦੋਂ ਬਣੀ ਵੀ ਪੰਜਾਬੀ ਸਪੀਕਿੰਗ ਸਟੇਟ, ਉਸ ਦੇ ਨਾਲ ਪੰਜਾਬੀ ਸਪੀਕਿੰਗ ਏਰੀਆਜ਼ ਬਾਹਰ ਕੱਢਤੇ, ਸਾਡਾ ਪਾਣੀ ਲੁੱਟ ਕੇ ਲੈ ਗਏ, ਸਾਡਾ ਇੱਕ ਲੰਗੜਾ ਲੂਲਾ ਸਬ ਸਟੇਟ ਬਣਾ ਦਿੱਤੀ ਪੰਜਾਬੀ ਸਪੀਕਿੰਗ ਸਟੇਟ।
ਜੀ।
ਤੋ ਇਸ ਕਰਕੇ ਜ਼ਰੂਰਤ ਆ ਕਿ ਸਿੱਖ ਬੜੇ ਪਿਆਰ ਤੇ ਸਤਿਕਾਰ ਦੇ ਨਾਲ, ਪ੍ਰੇਮ ਦੇ ਨਾਲ ਆਪਣੀ ਬੋਲੀ ਨਾਲ ਜੁੜੇ ਰਹਿਣ, ਔਰ ਇਹ ਬਹੁਤ ਜ਼ਿਆਦਾ ਜ਼ਰੂਰੀ ਆ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਉਹਨਾਂ ਨੂੰ ਵੀ ਇਸ ਦੇ ਨਾਲ ਜੋੜੀ ਰੱਖਣ, ਤਾਂ ਹੀ ਅਸੀਂ ਆਪਣੇ ਧਰਮ ਦੇ ਨਾਲ ਜੁੜੇ ਰਹਾਂਗੇ।
ਜੀ।
ਜੇ ਅਸੀਂ ਬੋਲੀ ਤੋਂ ਟੁੱਟ ਗਏ, ਧਰਮ ਤੋਂ ਵੀ ਟੁੱਟ ਜਾਂਗੇ, ਗ੍ਰੰਥ ਤੋਂ ਵੀ ਟੁੱਟ ਜਾਂਗੇ, ਆਪਣੇ ਕਲਚਰ ਤੋਂ ਵੀ ਟੁੱਟ ਜਾਂਗੇ, ਆਪਣੀ ਤਹਿਜ਼ੀਬ ਤੋਂ ਵੀ ਟੁੱਟ ਜਾਂਗੇ।
ਜੀ।
ਸੋ ਇੰਨਾ ਹੀ ਮੇਰਾ ਕਹਿਣਾ ਬਣਦਾ।
ਜੀ। ਜੀ। ਡਾਕਟਰ ਢਿੱਲੋਂ, ਤੁਸੀਂ ਮੈਂਸ਼ਨ ਕੀਤਾ ਕਿ ਕਿਵੇਂ ਜਿਹੜੀ ਲੈਂਗੁਏਜ ਹੈ ਉਹਦੇ ਲਈ ਪੰਜਾਬੀਆਂ ਨੇ, ਖਾਸ ਕਰਕੇ ਸਿੱਖਾਂ ਨੇ ਸਟਰਗਲ ਕੀਤੀ ਹੈ, ਤੇ ਨਾਲ ਹੀ ਜਿਹੜਾ ਤੁਹਾਡਾ ਇੱਕ ਫੋਕਸ ਪੁਆਇੰਟ ਰਿਹਾ ਉਹ ਇਹ ਰਿਹਾ ਕਿ ਕਿਵੇਂ ਦਾ ਰਵੱਈਆ ਜਿਹੜਾ ਸੈਂਟਰ ਸਰਕਾਰ ਵੱਲੋਂ, ਜਿਹੜੀ ਭਾਰਤ ਦੀ ਹਕੂਮਤ ਹੈਗੀ ਹੈ, ਲੈਂਗੁਏਜ ਦੇ ਪ੍ਰਤੀ ਰਿਹਾ।
ਹਾਂਜੀ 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 ਹਾਂਜੀ
ਸੋ ਐਂਡ ਦੇ ਵਿੱਚ ਜਾਂਦੇ ਜਾਂਦੇ ਮੈਂ ਤੁਹਾਡੇ ਕੋਲੋਂ ਇੱਕ ਕੁਐਸਚਨ ਪੁੱਛਣਾ ਚਾਹੂੰਗਾ ਕਿ ਜਦੋਂ ਇਹ ਸਟੇਟਸ ਬਣੀਆਂ ਨੇ ਤਾਂ ਪੰਦਰਾਂ ਜਿਹੜੀਆਂ ਲੈਂਗੁਏਜਸ ਨੇ ਭਾਰਤ ਦੇ ਵਿੱਚ ਉਹਨਾਂ ਨੂੰ ਮਾਨਤਾ ਦਿੱਤੀ ਗਈ ਸੀ ਤੇ ਪੰਦਰਾਂ ਲੈਂਗੁਏਜਸ ਦੇ ਆਧਾਰ ਤੇ ਸੂਬੇ ਜਿਹੜੇ ਆ ਉਹ ਬਣਾਏ ਗਏ ਸੀਗੇ, ਪੰਜਾਬੀ ਉਹਨਾਂ ਦੇ ਵਿੱਚੋਂ ਇੱਕ ਹੈ।
ਹਾਂਜੀ ਹਾਂ ਹਾਂ ਹਾਂਜੀ
So in comparison with other languages ਜਿਹੜੀਆਂ ਬਾਕੀ ਹੈਗੀਆਂ ਨੇ, ਮਲਿਆਲਮ ਹੋ ਗਈ, ਕੰਨੜ ਹੋ ਗਈ, ਤਾਮਿਲਨਾਡੂ ਦੀ ਹੋ ਗਈ, ਜਿਹੜੀਆਂ ਬਾਕੀ ਲੈਂਗੁਏਜਸ ਨੇ ਉਹਨਾਂ ਦੇ ਪ੍ਰਤੀ ਜਿਹੜਾ ਸਟੇਟ ਦਾ ਰਵੱਈਆ, ਕੀ ਉਹ ਪੰਜਾਬੀ ਦੇ ਨਾਲ ਦਾ ਜਿਵੇਂ ਪੰਜਾਬੀ ਦੇ ਪ੍ਰਤੀ ਹੈ ਉਹ ਸੇਮ ਹੈ ਜਾਂ ਡਿਫਰੈਂਟ ਹੈ?
ਹਾਂ ਹਾਂਜੀ ਹਾਂਜੀ।
Within like two minutes.
ਉਹ ਦੇਖੋ ਜੀ, ਮੈਂ ਕਰਨਾਟਕਾ 'ਚ ਬਹੁਤ ਵਾਰੀ ਜਾਂਦਾ ਰਹਿੰਦਾ। ਉੱਥੇ ਮਤਲਬ ਹਾਲਾਂਕਿ ਕਾਸਮੋਪੋਲੀਟਨ ਸ਼ਹਿਰ ਹੈਗੇ ਜਿਨ੍ਹਾਂ 'ਚ ਸਾਰੀ ਦੁਨੀਆ ਦੀ I T ਦੇ ਸੈਂਟਰ ਆ, ਉੱਥੇ ਵੀ ਤੁਸੀਂ ਜੇ ਕੋਈ ਸਕੂਟਰ ਵੀ ਹਾਇਰ ਕਰਨਾ ਤਾਂ ਤੁਸੀਂ ਜੇ ਇੰਗਲਿਸ਼ ਬੋਲਦੇ ਹੋ ਜਾਂ ਹਿੰਦੀ ਬੋਲਦੇ ਤਾਂ ਉਹ ਸਮਝਦੇ ਨਹੀਂ, ਉਹ ਬੋਲਦੇ ਹੀ ਨਹੀਂ ਤੁਹਾਡੇ।
ਜੀ। ਜੀ।
ਤਾਮਿਲਨਾਡੂ 'ਚ ਮੈਂ ਦੇਖਦਾ ਇਸੇ ਤਰੀਕੇ ਨਾਲ ਸਾਰੇ ਸੂਬਿਆਂ 'ਚ। ਪਰ ਸਾਡੀ ਟ੍ਰੈਜਡੀ ਇਹ ਹੈ ਕਿ ਅਸੀਂ ਜੇ ਘਰ ਦੇ ਵਿੱਚ ਇੱਕ ਭਈਆ ਆ ਜਾਵੇ ਤਾਂ ਅਸੀਂ ਸਾਰੇ ਹਿੰਦੀ ਬੋਲਣ ਲੱਗ ਜਾਂਦੇ ਹਾਂ ਉਹਦੇ ਨਾਲ।
ਜੀ।
ਇਸ ਗੱਲ ਇਸ ਕਰਕੇ ਕਸੂਰ ਸਾਡਾ ਆਪਣਾ ਵੀ ਹੈ ਕਿ ਅਸੀਂ ਆਪਣੀ ਜ਼ਬਾਨ ਦੇ ਬਾਰੇ ਓਨੇ ਸੁਚੇਤ ਨਹੀਂ ਜਿੰਨੇ ਦੂਜੇ ਲੋਕ, ਦੂਜੇ ਸੂਬਿਆਂ ਦੇ ਲੋਕ ਆਪਣੀ ਜ਼ਬਾਨ ਬਾਰੇ, ਜਿਸ ਤਰ੍ਹਾਂ ਤੁਸੀਂ ਰੈਫਰ ਕੀਤਾ ਦੂਸਰੀਆਂ ਜ਼ਬਾਨਾਂ ਤੇ।
ਜੀ
ਸਾਨੂੰ ਆਪ ਵੀ ਆਪਣੀ ਜ਼ਬਾਨ ਦੇ ਉੱਤੇ ਮਾਣ ਕਰਨਾ ਚਾਹੀਦਾ, ਆਪਣੀ ਜ਼ਬਾਨ ਦਾ ਸਤਿਕਾਰ ਕਰਨਾ ਚਾਹੀਦਾ, ਆਪਣੀ ਜ਼ਬਾਨ ਦਾ ਪਿਆਰ ਕਰਨਾ ਚਾਹੀਦਾ ਔਰ ਆਪਣੀ ਜ਼ਬਾਨ ਦੇ ਨਾਲ ਟੋਟਲ ਤੌਰ ਤੇ ਜੁੜਨਾ ਤੇ ਕਮਿਟਮੈਂਟ ਚਾਹੀਦੀ।
ਜੀ।
ਹਾਂ,
ਤੇ ਇਹਦੇ ਨਾਲ ਡਾਕਟਰ ਢਿੱਲੋਂ, ਸਟੇਟ ਦਾ ਰਵੱਈਆ ਉਹ ਨਹੀਂ ਤੁਸੀਂ ਆਨਸਰ ਕੀਤਾ।
ਸਟੇਟ ਦਾ ਰਵੱਈਆ ਜਿਹੜਾ ਹੈ ਇਹ ਸਾਰਾ ਕਾਸਮੈਟਿਕ ਆ। ਇਹ ਉਹ ਮੂੰਹ ਜ਼ਬਾਨੀ ਕਲਾਮੀ ਇਹ ਸਾਰੀਆਂ ਗੱਲਾਂ ਕਰਦੇ ਆ, ਲੇਕਿਨ ਅੰਦਰੂਨੀ ਤੌਰ ਦੇ ਉੱਤੇ ਜੋ ਸੈਂਟਰ ਕਹਿੰਦਾ ਉਹੀ ਇੱਥੇ ਹੁੰਦਾ, ਜੋ ਸੈਂਟਰ ਕਹਿੰਦਾ ਉਹੀ ਇੱਥੇ ਹੁੰਦਾ। ਇਹਨਾਂ 'ਚ ਆਪਣੀ ਹਿੰਮਤ ਵੀ ਨਹੀਂ ਕਿ ਆਪਣੀ ਜ਼ਬਾਨ ਦੀ ਉਹਨਾਂ ਉਹ ਉਸ ਦੀ ਰਖਵਾਲੀ ਉਸ ਢੰਗ ਨਾਲ ਕਰਨ ਜਿਸ ਤਰ੍ਹਾਂ ਤਾਮਿਲ ਦੇ ਲੋਕ ਕਰਦੇ ਆ, ਜਿਸ ਤਰ੍ਹਾਂ ਦੂਸਰੇ ਕੰਨੜ ਦੇ ਲੋਕ ਕਰਦੇ ਆ, ਕਰਨਾਟਕਾ ਦੇ ਲੋਕ ਕਰਦੇ ਆ, ਜਾਂ ਦੂਸਰੇ ਹੋਰ ਸੂਬਿਆਂ ਦੇ ਲੋਕ ਕਰਦੇ ਆ।
ਜੀ
ਇਹ ਤਾਂ ਮੀਆਂ ਬਿੱਲੀ ਬਣ ਜਾਂਦੇ ਆ ਜਦੋਂ ਸੈਂਟਰ ਦੇ ਸਾਹਮਣੇ ਕੋਈ ਮਾੜਾ ਮੋਟਾ ਵੀ ਮਿਨਿਸਟਰ ਆ ਜੇ ਤਾਂ ਸਮਝਦੇ ਆ ਵੀ ਸਾਡੀ ਤਾਂ ਕੋਈ ਔਕਾਤ ਹੀ ਨਹੀਂ, ਇਹੀ ਸਾਡਾ ਆਕਾ, ਇਹੀ ਸਾਡਾ ਸੁਪਰੀਮ ਆ, ਇਹੀ ਸਾਡਾ ਰੱਬ ਆ, ਕਿਉਂਕਿ ਉਹਨਾਂ ਕਰਕੇ ਇਹਨਾਂ ਦੀ ਐਗਜ਼ਿਸਟੈਂਸ ਆ ਬਤੌਰ ਚੀਫ ਮਿਨਿਸਟਰ, ਬਤੌਰ ਡਿਪਟੀ ਚੀਫ ਮਿਨਿਸਟਰ, ਬਤੌਰ ਦੂਸਰੇ।
ਜੀ
ਤੋਂ ਜ਼ਰੂਰਤ ਹੈ ਕਿ ਇਹਨਾਂ ਨੂੰ ਆਪਣੇ ਜ਼ਬਾਨ ਲਈ, ਆਪਣੇ ਧਰਮ ਲਈ, ਆਪਣੇ ਕੌਮ ਲਈ ਸੁਚੇਤ ਹੋ ਕੇ ਪਹਿਰਾ ਦੇਣ ਦੀ।
ਜੀ
ਇਹ ਪਹਿਰਾ ਨਹੀਂ ਦੇ ਰਹੇ, ਇਹ ਉਹਨੂੰ ਖੋਰਾ ਲਾ ਰਹੇ।
ਜੀ ਜੀ।
ਤੋਂ ਇੰਨਾ ਹੀ ਮੇਰਾ ਕਹਿਣਾ।
ਡਾਕਟਰ ਢਿੱਲੋਂ, ਤੁਸੀਂ ਇਸ ਸਾਰੇ ਇਸ਼ੂ ਦੇ ਉੱਪਰ ਆਪਣਾ ਸਮਾਂ ਕੱਢ ਕੇ ਵਿਚਾਰ ਸਾਂਝੇ ਕੀਤੇ ਆ ਸਾਡੇ ਦਰਸ਼ਕਾਂ ਦੇ ਨਾਲ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ, ਧੰਨਵਾਦ।
ਅੱਜ ਦੇ ਸ਼ੋਅ ਦੇ ਵਿੱਚ ਅਸੀਂ ਤੁਹਾਡੇ ਕੋਲੋਂ ਇੱਥੇ ਹੀ ਇਜਾਜ਼ਤ ਲੈਂਦੇ ਹਾਂ ਸਰ। ਵਾਹਿਗੁਰੂ ਜੀ ਕਾ Khalsa, Waheguru ਜੀ ਕੀ ਫਤਿਹ।
Thank you. ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank.
Viewers, ਇੱਥੇ ਹੀ ਅੱਜ ਦਾ ਸ਼ੋਅ ਅਸੀਂ ਸਮਾਪਤ ਕਰਦੇ ਹਾਂ ਤੇ ਕੱਲ ਨੂੰ ਤੁਹਾਡੇ ਨਾਲ ਫਿਰ ਮੁਲਾਕਾਤ ਹੋਵੇਗੀ ਜੀ ਕਿਸੇ ਹੋਰ ਡਿਫਰੈਂਟ ਇਸ਼ੂ ਦੇ ਨਾਲ। ਇਸੇ ਦੇ ਨਾਲ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।